ਦੁਨੀਆ ਦੇ ਸਭ ਤੋਂ ਵੱਡੇ ਦਾਨੀ, ਸਰਬੰਸ ਦਾਨੀ, ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਮ ਲੋਕਾਂ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਸੋ ਭਾਈ ਮਾਧੋ ਦਾਸ ਨੂੰ ਬੰਦਾ ਸਿੰਘ ਬਹਾਦਰ ਦਾ ਰੁਤਬਾ ਦੇ ਕੇ ਪੰਜਾਬ ਵੱਲ ਨੂੰ ਤੋਰ ਰਹੇ ਆ ਵੀ ਬੰਦਿਆ, ਮੇਰੇ ਲੋਕਾਂ ਨੂੰ ਜਾ ਕੇ ਦੱਸਣਾ ਹੈ, ਤੁਹਾਡਾ 11ਵਾਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਸੋ ਗੁਰੂ ਤੋਂ ਲੈ ਕੇ ਥਾਪੜਾ ਚੇਲਾ ਪੰਜਾਬ ਵੱਲ ਨੂੰ ਆ ਰਿਹਾ ਜੋਸ਼ੋ ਖਰੋਸ਼ ਦੇ ਨਾਲ।
ਹੋ ਕਲਗੀ ਵਾਲਿਆ, ਹੋ ਕਲਗੀ ਵਾਲਿਆ, ਤੈਨੂੰ ਸਲਾਮ ਕਰਦਾ। ਭਾਵੇਂ
ਜਾਤ ਦਾ ਕਿ
ਮੁਸਲਮਾਨ ਹਾਂ ਮੈਂ। ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਹੋ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ
ਬਜ਼ੁਰਗਾਂ ਨੇ ਕਰੇ ਤੈਨੂੰ,
ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭਾਈ ਮਰਦਾਨਾ ਜੀ ਦੀ ਸੱਚੀ ਸੰਤਾਨ ਹਾਂ ਮੈਂ। ਲੈ ਕੇ ਕਲਗੀਧਰ ਤੋਂ ਹੋ ਥਾਪੜਾ, ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਹੋ ਤੈਂ ਭੱਜ ਜਾਵਣਾ ਕੰਗਣਾ ਕੱਚ ਦਿਆ। ਲੈ ਕੇ ਕਲਗੀਧਰ ਤੋਂ ਥਾਪੜਾ, ਹੋ ਦਿੱਤਾ ਚਰਨੀਂ ਸੀਸ ਨਿਵਾ, ਹੋ ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਧੋ ਨਾਂ ਬਦਲਾ। ਉਹਦੇ ਥਰ ਥਰ ਡੌਲੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ।
ਸੱਜਾ ਹੱਥ ਗਿਆ ਤਲਵਾਰ ਤੇ, ਹੋ ਦਿੱਤਾ ਜਵਾਨ ਸ਼ਹਿਰੀ ਦਾ, ਉਹ ਤੁਰ ਪਿਆ ਵੱਲ ਸਰਹੰਦ ਦੇ ਬਈ ਇੱਕ ਚੋਟ ਨਗਾਰੇ ਦਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ, ਆ ਜਾਵੇ ਕਰਦਾ ਸਭ ਫਨਾ। ਮੁਗਲਾਂ ਦੇ ਸੱਥਰ ਲੱਥ ਦੇ ਰਾਈਆਂ ਤੇ ਕਾਸਰਾ ਰੂਖਾ, ਮੁਖੋਂ ਬੋਲੇ ਸੋਨੇ ਦੇ ਬਈ ਸਿੰਘ ਰਹੇ ਜੈਕਾਰੇ ਨਾ। ਪਈਆਂ ਭਾਜੜਾਂ ਖਾਨ ਵਜੀਦ ਨੂੰ, ਆ ਗਿਆ ਸੁੱਚਾ ਨੰਦ ਘਬਰਾ। ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆ। ਤੇ ਅੱਜ ਬੰਦੇ ਸਰਹੰਦ ਦੀ ਹੋ ਦਿੱਤੀ ਇੱਟ ਨਾਲ ਇੱਟ ਖੜਕਾ। ਉਹਨੇ ਦੇਵ ਤਰੀਕੇ ਵਾਲਿਆ ਹੋ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾ ਜੱਗ ਵਿੱਚ ਰਹਿੰਦੀਆਂ ਹੋ ਬੰਦਿਆ ਤੇਰੀਆਂ ਹਾਂ ਵੀ ਹਾਂ ਵਾਰਾਂ।